ਗੁਰੂ ਨਗਰੀ ਅੰਮ੍ਰਿਤਸਰ ਵਿੱਚ ਪਿਛਲੇ ਕੁਝ ਸਾਲ ਪਹਿਲਾਂ ਮੌਜੂਦਾ ਸਰਕਾਰ ਵੱਲੋਂ ਹਾਲ ਗੇਟ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੱਕ ਵਿਰਾਸਤੀ ਮਾਰਗ ਬਣਾਇਆ ਗਿਆ ਸੀ, ਜਿਸ ਵਿੱਚ ਪਾਰੰਪਰਿਕ ਦਿੱਖ ਦਿੰਦਿਆਂ ਹੋਇਆਂ ਸੋਹਣੀਆਂ ਲਾਈਟਾਂ ਲਗਾ ਕੇ ਇਸ ਵਿਰਾਸਤੀ ਮਾਰਗ ਨੂੰ ਨਵਾਂ ਰੂਪ ਦਿੱਤਾ ਗਿਆ ਸੀ। ਹਾਲ ਬਾਜ਼ਾਰ ਦੇ ਅੰਦਰ ਕਟਰਾ ਸ਼ੇਰ ਸਿੰਘ ਵਿਖੇ ਪੈਂਦੀ ਫਰਨੀਚਰ ਮਾਰਕੀਟ ਵਿੱਚ ਇਹ ਲਾਈਟਾਂ ਬੰਦ ਹੋਣ ਕਾਰਨ ਦੁਕਾਨਦਾਰਾਂ ਤੇ ਰਾਹਗੀਰਾਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਥੋਂ ਦੇ ਦੁਕਾਨਦਾਰਾਂ ਤੇ ਰਾਹਗੀਰਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪਿਛਲੇ 2 ਸਾਲ ਤੋਂ ਇਹ ਲਾਈਟਾਂ ਬੰਦ ਪਈਆਂ ਹੋਣ ਕਾਰਨ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਇਹਨਾਂ ਬਾਜ਼ਾਰਾਂ 'ਚ ਹਨੇਰਾ ਹੋਣ ਕਾਰਨ ਜਿੱਥੇ ਦੁਕਾਨਦਾਰਾਂ ਨੂੰ ਮੁਸ਼ਕਿਲਾਂ ਆਉਂਦੀਆਂ ਹਨ, ਉੱਥੇ ਹੀ ਰਾਹਗੀਰਾਂ ਅਤੇ ਬਾਹਰੋਂ ਆਏ ਟੂਰਿਸਟ ਲੁੱਟਾਂ ਖੋਹਾਂ ਦਾ ਸ਼ਿਕਾਰ ਵੀ ਬਣਦੇ ਹਨ। ਉਹਨਾਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਹਨਾਂ ਲਾਈਟਾਂ ਨੂੰ ਜਲਦ ਠੀਕ ਕਰਵਾਇਆ ਜਾਵੇ।
ਭਾਜੀ, ਸ਼ੇਰ ਕਟਰਾ ਸਿੰਘ ਹੈਗਾ ਜੇ, ਹਾਲ ਬਾਜ਼ਾਰ ਫਰਨੀਚਰ ਬਾਜ਼ਾਰ 'ਚ ਇੱਥੇ ਲਾਈਟਾਂ ਦੀ ਤੰਗੀ ਬਹੁਤ ਹੈ। 2-3 ਸਾਲ ਤੋਂ ਲਾਈਟਾਂ ਬੰਦ ਹੈ। ਜਦੋਂ ਵੋਟਾਂ ਆਉਂਦੀਆਂ ਉਦੋਂ ਆਉਂਦੇ ਨੇ, ਭਾਜੀ ਉਹ ਕਰਾਂਗੇ, ਜੇ ਕਰਾਂਗੇ, ਉਸ ਤੋਂ ਬਾਅਦ ਕੁਛ ਨਹੀਂ ਕਰਦੇ। 10 ਵਜੇ 11 ਵਜੇ ਤੋਂ ਬਾਅਦ ਇੱਥੇ ਦੋ ਤਿੰਨ ਮੋਟਰਸਾਈਕਲ ਚੱਕੇ ਗਏ ਆ, ਦੋ ਤਿੰਨ ਖੋਹਾਂ ਹੋ ਗਈਆਂ। ਇਹਨਾਂ ਨੂੰ ਚਾਹੀਦਾ ਪ੍ਰਸ਼ਾਸਨ ਨੂੰ ਵੀ ਆਣ ਕੇ ਲਾਈਟਾਂ ਠੀਕ ਕਰਾਉਣ, ਨਹੀਂ ਤੇ ਜਵਾਬ ਦੇ ਦੇਣ।
ਸ਼ੇਰ ਸਿੰਘ ਫਰਨੀਚਰ ਬਾਜ਼ਾਰ ਹੈ ਜੀ, ਇੱਥੇ ਬੇਨਤੀ ਕੀਤੀ ਜਾਂਦੀ ਹੈ ਕਿ ਲਾਈਟਾਂ 2-3 ਸਾਲ ਤੋਂ ਬੰਦ ਨੇ। ਰੋਜ਼ ਰਾਤੀ 10:30 11 ਵਜੇ ਤੋਂ ਬਾਅਦ ਇੱਥੇ ਲੁੱਟ ਖੋਹ ਬਹੁਤ ਜ਼ਿਆਦਾ ਹੁੰਦੀ ਆ। ਜਿਹੜੇ ਟੂਰਿਸਟ ਆਉਂਦੇ, ਕਿਉਂਕਿ ਇਹ ਹੋਟਲ ਜ਼ਿਆਦਾ ਨੇ ਬਾਜ਼ਾਰ ਦੇ ਵਿੱਚ, ਤੇ ਟੂਰਿਸਟ ਕੋਲੋਂ ਖੋਹ ਮਾਰੀ ਕੀਤੀ ਜਾਂਦੀ ਹੈ। ਬਹੁਤ ਇੰਸੀਡੈਂਟ ਰੋਜ਼ ਹੀ ਤਕਰੀਬਨ ਇੱਕ ਦਿਨ ਛੱਡ ਕੇ ਹਫਤੇ ਤਿੰਨ ਤੋਂ ਚਾਰ ਇੰਸੀਡੈਂਟ ਇੱਥੇ ਹੁੰਦੇ ਪਏ ਨੇ। ਤੇ ਬੇਨਤੀ ਕੀਤੀ ਜਾਂਦੀ ਕਿ ਇਹਨਾਂ ਨੂੰ ਜਲਦੀ ਠੀਕ ਕਰਾਇਆ ਜਾਵੇ, ਸਾਡੇ ਸ਼ਹਿਰ ਦੀ ਜਿਹੜੀ ਆ ਉਹ ਬਦਨਾਮੀ ਨਾ ਹੋਵੇ ਬਾਹਰ ਜਾ ਕੇ ਕਿ ਅੰਮ੍ਰਿਤਸਰ 'ਚ ਖੋਹ ਮਾਰੀ ਜ਼ਿਆਦਾ ਹੁੰਦੀ ਪਈ।
ਪਿਛਲੇ 2-2.5 ਸਾਲਾਂ ਤੋਂ ਲਾਈਟਾਂ ਬੰਦ ਨੇ ਸਾਰੀ ਸਟਰੀਟ ਲਾਈਟ। ਖੋਹ ਮਾਰੀ ਬੜੀ ਹੋ ਰਹੀ ਇੱਥੇ, ਫਿਰ ਗੱਡੀਆਂ ਬਹੁਤ ਚੋਰੀ ਹੋ ਰਹੀਆਂ ਨੇ ਤੇ ਪ੍ਰਸ਼ਾਸਨ ਨੂੰ ਪਤਾ ਨਹੀਂ ਲੱਗਦਾ ਕਿ ਲਾਈਟਾਂ ਬੰਦ ਹੈਗੀਆਂ, ਜਾ ਕੇ ਦੇਖਣਗੇ। ਆ ਪਿੱਛੇ ਤੁਸੀਂ ਦੇਖ ਸਕਦੇ ਹੋ, ਸਾਰੀ ਹਾਲ ਬਾਜ਼ਾਰ ਦੀ ਮੇਨ ਲਾਈਟ ਜਿੰਨੀ ਹੋਈ ਸੀ, ਨਵੀਆਂ ਲਾਈਟਾਂ ਲੱਗੀਆਂ, ਸਭ ਬੰਦ ਨੇ ਤੇ ਪ੍ਰਸ਼ਾਸਨ ਕੋਈ ਦੇਖਦਾ ਨਹੀਂ ਇਸ ਬਾਰ। ਚੋਰੀਆਂ ਬਹੁਤ ਹੋ ਰਹੀਆਂ। ਪਿਛਲੇ ਦਿਨਾਂ 'ਚ ਇੱਥੇ 90,000 ਰੁਪਏ ਕਸ਼ਮੀਰੀ ਆਏ ਟੂਰਿਸਟ, ਉਹਨਾਂ ਖੋਹ ਕੇ ਲੈ ਗਏ ਨੇ ਤੇ ਕੋਈ ਕਾਰਵਾਈ ਨਹੀਂ, ਕੋਈ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਦੇਖ ਰਿਹਾ ਆ ਕੇ।
ਕਹਿਣ ਨੂੰ ਸਮਾਰਟ ਸਿਟੀ, ਪਰ ਹਾਲਾਤ ਬੱਦ ਨਾਲੋਂ ਬੱਤਰ। ਕਾਰਨ ਹੈ ਕਿ ਸ਼ਹਿਰ ਦਾ ਬਹੁਤ ਹੀ ਮਹੱਤਵਪੂਰਨ ਜਿਹੜਾ ਹਾਲ ਬਾਜ਼ਾਰ ਹੈ, ਉਹਦੇ ਅੰਦਰਲੀ ਜਿਹੜੀ ਮਾਰਕੀਟ ਹੈ, ਦਵਾਈਆਂ ਵਾਲੀ ਹੈ, ਚਾਹੇ ਫਰਨੀਚਰ ਮਾਰਕੀਟ ਹੈ, ਚਾਹੇ ਉੱਥੋਂ ਬਾਹਰ ਆਂਦਾ ਰਸਤਾ ਜਿਹੜਾ ਸੁਭਾਸ਼ ਜੂਸ ਬਾਰ ਤੱਕ ਹੈਗਾ, ਸਿਗਨਲ ਸਾਰੇ ਲੱਗੇ ਪਏ ਨੇ। ਜਿਹੜੀਆਂ ਟ੍ਰੈਫਿਕ ਲਾਈਟਾਂ ਕਹਿ ਲਈਏ ਜਾਂ ਰਾਤ ਦੇ ਜਿਹੜੇ ਲਾਈਟਾਂ ਜਗਦੀਆਂ ਨੇ, ਸਟਰੀਟ ਲਾਈਟਾਂ, ਉਹ ਲੱਗੀਆਂ ਪਈਆਂ ਨੇ ਪਰ ਬੰਦ ਨੇ। ਬੰਦ ਦੇ ਕਾਰਨ ਲੁੱਟਾਂ ਖੋਹਾਂ ਦਾ ਜਿਹੜਾ ਕਹਿਰ ਹੈ ਉਹ ਕਾਫੀ ਵਧਿਆ ਹੁੰਦਾ ਹੈ ਤੇ ਸ਼ਰਧਾਲੂ ਜਿਹੜੇ ਲੱਖਾਂ ਦੀ ਤਾਦਾਦ 'ਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਕੇ ਜਾਂਦੇ ਨੇ ਤੇ ਖਤਰਾ ਆਏ ਦਿਨ ਬਣਿਆ ਰਹਿੰਦਾ ਹੈ। ਸੋ ਲੋਕਾਂ ਨੇ ਸਾਡੀ ਟੀਮ ਨਾਲ ਗੱਲਬਾਤ ਕਰਦੇ ਆ ਪ੍ਰਸ਼ਾਸਨ ਨੂੰ ਸੁਚੇਤ ਕੀਤਾ ਹੈ, ਜਗਾਇਆ ਪੁਲਿਸ ਪ੍ਰਸ਼ਾਸਨ ਨੂੰ ਵੀ ਕਿ ਥੋੜਾ ਇੱਧਰ ਵੀ ਧਿਆਨ ਦਿੱਤਾ ਜਾਵੇ, ਜਿਹੜੇ ਲਾਈਟਾਂ ਜਿਹੜੀਆਂ ਸਟਰੀਟ ਲਾਈਟਾਂ ਰਾਤ ਦੀਆਂ ਬੰਦ ਨੇ, ਉਹਨਾਂ ਨੂੰ ਕਿਤੇ ਜਗਾਇਆ ਜਾਵੇ ਤਾਂ ਜੋ ਲੋਕਾਂ ਦੀ ਜਿਹੜੀ ਲੁੱਟ ਖੋਹ ਹੁੰਦੀ ਆ ਉਹ ਤੋਂ ਥੋੜਾ ਬਚਾਅ ਹੋ ਸਕੇ ਤੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਿਸੇ ਵੀ ਦਿੱਕਤ ਤੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਹੁਣ ਦੇਖਣਾ ਹੋਊਗਾ ਸਾਡੀ ਇਸ ਖਬਰ ਤੋਂ ਬਾਅਦ ਪ੍ਰਸ਼ਾਸਨ ਕਿੰਨਾ ਕੁ ਜਾਗਰੂਕ ਹੁੰਦਾ ਔਰ ਲੋਕਾਂ ਨੂੰ ਇਹਦੀ ਜਿਹੜੀ ਸਹੂਲਤ ਹੈ ਵਧੀਆ ਮਿਲ ਸਕਦੀ ਹੈ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।
ਭਾਜਪਾ ਦੇ ਸੀਨੀਅਰ